ਮੈਂ ਉਹਦੇ ਬਾਰੇ ਕੀ ਕਮੈਂਟ ਕਰਾਂ? ਕਿੰਨੀ ਵਾਰ ਛੱਡ ਚੁੱਕਿਆ, ਕਿੰਨੀ ਵਾਰ ਕਹਿ ਚੁੱਕਿਆ, ਕਿੰਨੀ ਵਾਰ ਸਹੁੰਆਂ ਖਾ ਚੁੱਕਿਆ। ਜਿਹੜਾ ਬੰਦਾ ਕਿੰਨੀਆਂ ਵਾਰ ਸਹੁੰਆਂ ਖਾ ਕੇ ਮੁੱਕਰ ਜੇ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ।
ਸੁਖਪਾਲ ਖਹਿਰਾ ਵੱਲੋਂ ਮਹਾਗਠਬੰਧਨ ਦੀ ਤਿਆਰੀ ਕੀਤੀ ਜਾ ਰਹੀ ਵੱਖ
ਮੈਂ ਕਹਿੰਦਾ ਜੀ ਬਹੁਤ ਉਹਨਾਂ ਨੂੰ ਵਧਾਈਆਂ, ਮਹਾਗਠਬੰਧਨ ਕਰ ਲੈਣ, ਜੋ ਮਰਜ਼ੀ ਕਰ ਲੈਣ, ਹਰ ਬੰਦੇ ਦਾ ਹੱਕ ਹੈ ਤੇ ਮੈਦਾਨੇ ਜੰਗ ਚ ਆਉਣ। ਮੈਂ ਹੁਣ ਬੇਨਤੀ ਕਰਦਾ ਕਿ ਆਪਣੇ ਅਸੈਂਬਲੀ ਤੋਂ ਅਸਤੀਫਾ ਤਾਂ ਦੇਣ, ਜੇ ਆਪਣੇ ਆਪਣੀ ਆਪਣੀ ਅਸੈਂਬਲੀ ਸੀਟ ਤਾਂ ਛੱਡ ਨਹੀਂ ਸਕਦੇ ਤੇ ਐਡੀ ਵੱਡੀ ਲੜਾਈ ਕਿੱਥੋਂ ਲੜਨਗੇ? Thank you.
Scenario ਬਾਰੇ ਕੀ ਕਹੋਗੇ ਜੀ? ਇੱਕ ਪਾਸੇ ਕਾਂਗਰਸ ਹੈ, ਸ਼੍ਰੋਮਣੀ ਅਕਾਲੀ ਦਲ ਹੈ।
ਲੜਾਈ ਸ਼੍ਰੋਮਣੀ ਅਕਾਲੀ ਦਲ ਕਾਂਗਰਸ ਵਿੱਚ ਹੈ, ਕਾਂਗਰਸ ਦਾ ਸਫਾਇਆ ਪੰਜਾਬ 'ਚ ਹੈ। ਪੰਜਾਬ ਦੀ ਜਨਤਾ ਨੇ ਦੇਖ ਲਿਆ, ਦੋ ਸਾਲ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ। ਹੁਣ ਤਾਂ ਉਹਨਾਂ ਦੇ ਮੰਤਰੀ ਤੇ ਕਾਂਗਰਸ ਦੇ ਐਮਐਲਏ ਕਹਿ ਰਹੇ ਹੈ ਕਿ ਸਾਡੀ ਪੰਜਾਬ ਵਿੱਚ ਮੁੱਖ ਮੰਤਰੀ ਕੋਈ ਨਹੀਂ ਹੈ।